ਬਾਹਰ
ਕਿਆ ਗੱਲਾਂ ਕਰਦੇ ਨਾ ਜਾਣਾ ਮੈਂ।
ਲਾਲ ਟਮਾਟਰ ਵਰਗੀ ਐ।
ਕਹਿੰਦਾ ਕਹਿੰਦਾ ਮਾਲ ਪਿਓਰ ਖਾਈਦਾ।
ਕਿੱਥੇ ਵਾਲਾ ਨਫਾਲ ਵਾਲਾ?
ਇਹ ਭਾਈ ਦੱਸੀਏ ਤੈਨੂੰ, ਨੰਬਰ ਬਾਅਦ ਚ ਲੱਭ ਲਈ।
ਕਿੱਥੇ ਲਾਇਆ ਸਾਲੇ ਟੀਕਾ? ਥੋੜਾ ਲਾਇਆ ਉਹਨੇ ਤਾਂ ਬੁਖਾਰ ਚੱਕ। ਹਾਂਜੀ, ਕਿਵੇਂ ਹੋ ਸਾਰੇ? ਮੈਂ ਤੁਹਾਡਾ ਆਪਣਾ ਟਰੱਕ ਵਾਲਾ ਯਾਰ ਆਪਣੇ YouTube channel ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦਾ। ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੇ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਲਾਈਕ ਅਤੇ ਸ਼ੇਅਰ ਜਰੂਰ ਕਰ ਦਿਆ ਕਰੋ ਵੀਡੀਓ ਨੂੰ। ਆਜੋ ਆਪਾਂ ਅੱਜ ਸਟਾਰਟ ਕਰਦੇ ਆ ਆਪਣੀ ਬਲੌਗ ਦਾ ਚੌਥਾ ਪਾਰਟ। ਤੁਸੀਂ ਤਿੰਨ ਪਾਰਟਾਂ ਨੂੰ ਬਹੁਤ ਪਿਆਰ ਦਿੱਤਾ, ਉਹਦਾ ਦਿਲੋਂ ਧੰਨਵਾਦ। ਆਜੋ ਹੁਣ ਆਪਾਂ ਚੌਥਾ ਪਾਰਟ ਸ਼ੁਰੂ ਕਰਦੇ ਆ। ਆਪਾਂ ਨਾਲਾਗੜ੍ਹ ਆਏ ਹੋਏ ਆ ਤੇ ਹੁਣ ਗੱਡੀ ਆਪਾਂ ਨੇ ਲਈ ਆ ਲਵਾ, ਚੱਲਦੇ ਆਜੋ। ਹਾਂਜੀ, ਬਿੱਲਾਂ ਦੀਆਂ ਫੋਟੋ ਕਾਪੀਆਂ ਕਢਾ ਲਈ ਆਪਾਂ ਨੇ, ਦਿਖਾ ਫੋਟੋ ਕਾਪੀ ਆ। ਆਪਾਂ ਚੱਲਦੇ ਆ ਹੁਣ, ਜਮਾ ਕਰਾਉਣੀਆਂ ਨੇ ਜਾ ਕੇ ਤੇ ਫੇਰ ਦੇਖਦੇ ਅੱਜ ਕਿੱਥੇ ਨੂੰ ਚੱਲਦੇ ਆ।
ਅੱਠ ਸੌ ਅਠੱਤਰ।
ਸਲਾਹ ਜੀ ਬਣਾਉਂਦੇ ਆ ਕੁਝ ਹੋਰ ਅੱਜ। ਆਜੋ।
ਜਾਣਾ ਚਾਹੀਦਾ ਯਾਰ, ਬੰਦਾ ਬੜਾ ਸਿੱਧੀ ਜਾਣ ਵਾਲੇ ਜਾਣੀ।
ਹਾਰ ਪਾ ਕੇ ਨਹੀਂ ਰੋਇਆ ਹੈ।
ਮੈਂ ਤਾਂ ਇੰਦਾ ਇਹ
ਨਾਲ ਫਲਾ ਫਲ ਦੌੜੀ ਜਾਂਦਾ, ਇਹੀ ਤਾਂ ਹੁੰਦਾ ਬੰਦਾ।
ਇਹ ਭਾਈ ਦੱਸੀਏ ਤੈਨੂੰ, ਨੰਬਰ ਬਾਅਦ ਚ ਲੱਭ ਲਈ।
ਜਾਣਾ ਚਾਹੀਦਾ ਯਾਰ। ਹਾਂ, ਜਾ ਜਾ, ਚਾਰ ਬੰਦੇ ਹੋ ਲਈ।
ਦੱਸ।
ਦੱਸ।
ਦੱਸ। ਹਾਸੀ ਕਿਹੜੀ ਹੋਊਗੀ ਵਿੱਚ? ਚੱਲ ਜਮਾ ਹੀ ਫੁੱਦੂ ਕੰਮ। ਚਾਹ ਪੀ ਲਈ, ਹੁਣ ਭੱਜ ਲਿਆ, ਕਹਿ ਕੇ ਕਹਿੰਦਾ ਫੁੱਦੂ ਕੰਮ। ਗੱਡੀ ਵਾਲੀ ਆਪਾਂ ਨੇ ਲਵਾ ਜੀ।
ਰਾਣਾ ਪੰਜ।
ਔਲਾ ਮੁੰਡੇ ਦਾ ਹੈ ਰਾਣਾ ਹੀ ਵੰਜ ਦਾ ਭੁਲੇਖਾ ਪਾਉਂਦਾ ਹੈ ਰਾਣਾ।
ਮੁੰਡਾ ਹੈ।
ਲਾਲ ਟਮਾਟਰ ਵਰਗੀ ਹੈ।
ਕਹਿੰਦਾ ਕਹਿੰਦਾ ਮਾਲ ਪਿਓਰ ਖਾਈਦਾ।
ਕਿੱਥੇ ਵਾਲਾ ਨਫਾਲ ਵਾਲਾ? ਗੱਡੀ ਧੋ ਕੇ ਕਹਿੰਦਾ ਮੈਂ ਸੀਮੈਂਟ ਵੇਚਣਾ, ਥੈਲੇ ਭਰੇ ਹੋਏ ਆ। ਹਾਂ।
ਆ ਜਾਣਾ ਇੱਧਰ ਨੂੰ। ਆ ਜਾ ਬੱਲੀ।
ਰਾਣੇ ਜੀ ਕੋ ਕਹਿਣਾ ਚਾਹੋਗੇ ਤੁਸੀਂ?
ਕੁਝ ਨਹੀਂ ਕਹਿਣਾ ਜੀ।
ਬੱਲੀ ਬਾਰੇ?
ਕਹਿੰਦਾ ਸੀਮਿੰਟ ਵੇਚਣਾ ਮੈਂ।
ਕਹਿੰਦੇ ਬੱਲੀ ਦਾ ਰਿਸ਼ਤਾ ਨਹੀਂ ਹੋ ਰਿਹਾ, ਬੱਲੀ ਦਾ ਰਿਸ਼ਤਾ ਕਰਾ ਦਿਓ।
ਮੈਂ ਕਰਾ ਤਾਂ ਰਿਹਾ, ਦੱਸ ਦਿੰਦੇ ਆਪਣੀ ਲੋਕੇਸ਼ਨ ਵੀ ਕਿੱਥੇ ਰਹਿਣਾ ਮੈਂ।
ਕਹਿੰਦਾ ਚਲਾਉਂਦਾ ਮੁੰਡਾ ਨਾਲ ਆ ਟਰਾਲਾ ਨਹੀਂ।
ਉਹ ਆ ਦੱਸ ਦੇ।
ਹਾਂਜੀ, ਤੇਲ ਦੂਲ ਆਪਾਂ ਨੇ ਲਿਆ ਪਵਾ, ਕੰਮ ਕਰ ਦਿੱਤਾ ਟਿੱਚ ਤੇ ਹੁਣ ਚੱਲੇ ਆਪਾਂ ਫੈਕਟਰੀ ਨੂੰ।
ਤੇ ਅੱਜ ਜਾਣਾ ਆਪਾਂ ਨੇ ਯੋਧਾ ਪਿੰਡ, ਯੋਧਾ ਨੂੰ ਜਾਣਾ ਆਪਾਂ ਨੇ। ਤੇ ਜਾ ਕੇ ਅੱਜ ਤਾਂ ਨਹੀਂ ਜਾਣਾ, ਜਾਵਾਂਗੇ ਤਾਂ ਸਵੇਰੇ ਹੀ। ਹਾਲੇ ਤਾਂ ਭਰਨ ਚੱਲੇ ਆ ਫੈਕਟਰੀ ਨੂੰ, ਜਾ ਕੇ ਦੇਖਦੇ ਆ ਬਾਕੀ ਕਿਆ ਮਾਹੌਲ ਆ ਉੱਥੇ, ਚੱਲਦੀ ਆ ਕਿ ਨਹੀਂ ਚੱਲਦੀ। ਆ ਜਾਓ ਫਿਰ ਚੱਲੀਏ ਆਪਾਂ ਫੈਕਟਰੀ ਨੂੰ। ਕੰਪਨੀ ਨੂੰ ਜਾਂਦਾ ਹੋਇਆ ਰਸਤਾ ਗਿਆ ਸੁੱਕ। ਧੁੱਪਾਂ ਨੇ ਵਧੀਆ ਕੀਤਾ ਇੱਕ ਗੱਲ ਤਾਂ, ਨਹੀਂ ਤਾਂ ਬੁਰਾ ਹਾਲ ਹੋਇਆ ਪਿਆ ਤਾ ਰੋਡ ਦਾ। ਹੁਣ ਆਪਾਂ ਨੇ ਗੱਡੀ ਵੀ ਧਵਾ ਲੈਣੀ ਇੱਕ ਅੱਧੇ ਦਿਨ ਦੇ ਵਿੱਚ, ਨਹੀਂ ਤਾਂ ਇੱਥੇ ਜਮਾਂ ਹੀ ਨਾਸ ਵੱਜਿਆ ਪਿਆ। ਹਲੇ ਪਾਰਕਿੰਗ ਤਾਂ ਚਲੋ ਥੋੜੀ ਬਹੁਤੀ ਗਿੱਲੀ ਹੈਗੀ, ਉਹ ਆਪਾਂ ਨੂੰ ਪਤਾ ਹੀ ਆ। ਚਲੋ ਆਹ ਫਾਇਦਾ ਹੋ ਗਿਆ, ਰਸਤਾ ਸੁੱਕ ਗਿਆ, ਆਉਂਦੇ ਜਾਂਦੇ ਰਾਹ ਵਾਲਿਆਂ ਨੂੰ ਫਾਇਦਾ ਹੋ ਗਿਆ, ਨਹੀਂ ਤਾਂ ਨਿਆਣੇ ਵਿਚਾਰੇ ਸਕੂਲ ਨੂੰ ਆਉਂਦੇ ਜਾਂਦੇ ਤੰਗ ਹੁੰਦੇ ਸੀ ਆਹ ਰੋਡ ਤੇ। ਹੁਣ ਆਪਾਂ ਜਾ ਰਹੇ ਆ ਫੈਕਟਰੀ ਨੂੰ, ਜਾ ਕੇ ਦੇਖਦੇ ਆ ਫੈਕਟਰੀ ਦੇ ਵਿੱਚ ਕੀ ਬਣਦਾ। ਨੰਬਰ ਅੱਜ ਪਏ ਆ ਪੱਚੀ ਛੱਬੀ, ਅੱਜ ਨੰਬਰ ਥੋੜੇ ਜਿਹੇ ਦੂਰ ਪਏ ਨੇ। ਚਲੋ ਆਜੋ ਚੱਲੀਏ ਆਪਾਂ ਜਾ ਕੇ ਦੇਖਦੇ ਆ। ਬਾਈ ਜੀ ਆਹ ਜ਼ਿੰਦਗੀ ਵੀ ਕਦੀ ਨਹੀਂ ਲੱਭਣੀ ਹੈਗੀ ਜਵਾਕਾਂ ਵਾਲੀ। ਬੇਫਿਕਰ ਹੋ ਕੇ ਰੋਡ ਦੇ ਗੱਵੇ ਲੱਗੇ ਹੋਏ ਨੇ ਪੱਟਣ। ਜ਼ਿੰਦਗੀ ਕਾਹਦੀ ਨਜ਼ਾਰੇ ਸੀ ਇਹ, ਇਹ ਨਜ਼ਾਰੇ ਨਹੀਂ ਭੁੱਲਣੇ ਹੈਗੇ ਕਦੀ। ਬਿਲਟੀ ਦੇ ਦੀ ਆਪਾਂ ਅੰਦਰ। ਆਪਣਾ ਯਾਰ ਦੋਸਤ ਖਾਸ। ਅੱਜ ਮਹਿਫਲ ਲੱਗੀ ਹੋਈ ਆ ਇੱਥੇ, ਪੂਰੀਆਂ ਰੌਣਕਾਂ ਨੇ, ਗਾਰਾ ਪੂਰਾ ਹੋਇਆ ਹੋਇਆ। ਇਹ ਤਾਂ ਰੋਜ਼ ਹੀ ਹੁੰਦਾ ਆਪਣੇ, ਇੰਨਾ ਕੁ ਤਾਂ ਆਮ ਗੱਲ ਹੋ ਗਈ। ਮੇਲਾ ਲੱਗਿਆ ਪਿਆ ਅੱਜ, ਇੱਧਰ ਮਹਿਫਲਾਂ ਚੱਲਦੀ ਆ। ਗੱਡੀਆਂ ਰਹਿ ਗਈ ਆ, ਰਾਣਾ ਕਹਿੰਦਾ ਸੱਤ ਛੱਡਤੀ ਅੱਜ ਵਾਲੀ, ਅੱਠ ਕੱਲ ਵਾਲੀ ਛੱਡਤੀ ਆ।
ਮੇਰੀ ਰਹਿ ਗਈ ਉੱਧਰ,
ਤੇਰੀ ਰਹਿ ਗਈ ਇੱਕ ਆ ਜਿਹੜੀ ਇੱਧਰ ਰੌਣਕਾਂ ਲਵਾਈ ਅੱਠੇ ਆ।
ਇੱਧਰਲਾ ਹੋਰ
ਇੱਥੇ ਮੇਰੀ ਘਰ ਦੀ ਦੀ ਕੱਦੂ।
ਤੂੰ ਹੀ ਤਾਂ ਫਿਰ ਆਈ ਜਗ੍ਹਾ ਪਾਉਂਦਾ ਹੁੰਦਾ,
ਨਾ ਬਸਾਲੀ ਦੇ ਵਿੱਚ ਨਹੀਂ ਨਾ ਉਰੇ ਬਸਾਲੀ, ਉਹ ਉੱਥੇ ਆ ਦੇ ਉਰੇ। ਉਹ ਕੀ ਕਰਿਆ ਵਾ ਹਾਲ
ਜਾ ਗਏ ਬੱਖੀ ਜੀ ਮਾਰੇ ਨਾ ਕਿ ਛੱਡ ਕੇ ਕਲੱਚ।
ਕਦੇ ਥੱਲੇ ਛਾਪੜੇ ਨਾ ਰਹਿ ਜਾ ਮੇਰਾ ਬੱਲੀ, ਇੰਨਾ ਕੁ ਧਿਆਨ ਰੱਖੀ ਤੂੰ।
ਇਹਦਾ ਆਸੂ ਵਾਲਿਆਂ ਨੇ ਉਹ ਕਹਿੰਦੀ ਹਾਂ,
ਨਾ ਉਹਦੇ ਦਾਤ ਦਾ ਮੈਂ ਕੱਢਣੇ
ਉਹ ਕਿਹੜੇ ਚੂੜੀਆਂ ਪਾਈ ਬੈਠੇ ਤੇ।
ਉਹ ਕਹਿੰਦੇ ਵੀ ਜਿਹਦਾ ਮੁਰਗਾ ਸਫਾਈ ਹੁੰਦਾ।
ਅੱਜ ਅਸੀਂ ਪਾਰਕਿੰਗ ਦੇ ਵਿੱਚ ਹੀ ਖੜੇ ਆ, ਫੈਕਟਰੀ ਸਲੋ ਚੱਲ ਰਹੀ ਆ।
ਤੇ ਹਲੇ ਤੱਕ ਗੱਡੀਆਂ ਲਿੱਤੀਆਂ ਨਹੀਂ। ਬੱਲੀ ਲੱਗਿਆ ਹੋਇਆ ਗਾਣੇ ਸੁਣਨ, ਰਾਣਾ ਲੱਗਿਆ ਫੋਨ ਦੇ। ਕੀ ਕਰ ਰਹੇ ਆ?
ਬਸ ਟਾਈਮ ਪਾਸ ਵੀਰੇ,
ਟਾਈਮ ਪਾਸ।
ਕਿਆ ਕਰੀਏ ਹੁਣ, ਵਿਹਲੇ ਬੰਦੇ ਹੋਰ ਕਰ ਵੀ ਕਿਆ ਸਕਦੇ।
ਟਾਇਰ ਟੂਰ ਬਦਲ ਲਾ,
ਟਾਇਰ ਤਾਂ ਬਦਲ ਲਿਓ, ਤਰਪਾਲਾਂ ਪਾਣੀ ਆਪਾਂ ਨੂੰ ਹੁਣ, ਤਰਪਾਲਾਂ ਪਾਣੀ ਹੈ।
ਅੰਦਰ ਬਾਹਰ ਕਰ ਲੋ, ਅੰਦਰ ਬਾਹਰ ਕਰ ਲੋ।
ਨਹੀਂ ਠੀਕ ਹੈ, ਸਹੀ ਖਾ ਰਹੇ ਟਾਇਰ ਹੈ ਨਾ।
ਠੀਕ ਆ, ਚੱਲ ਠੀਕ ਆ ਫਿਰ ਤਾਂ। ਬਿਲਟੀ ਆ ਗਈ ਆ ਆਪਾਂ ਨੂੰ ਮਿਲ। ਆ ਗਏ ਆਪਾਂ ਗੇਟ ਦੇ ਉੱਤੇ। ਬੱਲੀ ਕਹਿੰਦਾ ਸਿਕਿਉਰਿਟੀ ਨਵੀਂ ਆ ਗਈ। ਕਿਆ ਵਿਚਾਰ ਆ ਜੀ, ਨਵੀਂ ਸਿਕਿਉਰਿਟੀ ਆ ਗਈ ਕਹਿੰਦੇ,
ਨੰਬਰ ਵਾਈਜ਼ ਛੱਡਦੀ ਹੈ ਜੀ।
ਨੰਬਰ ਵਾਈ ਛੱਡ ਰਹੀ ਆ। ਚਲੋ ਵਧੀਆ। ਮੇਰੇ ਵਾਲੀ ਤਾਂ ਬਿਲਟੀ ਹੀ ਦੋ ਦੋ ਕਰਕੇ ਦੇਣ ਲੱਗਿਆ ਤਾਂ ਉਹ ਕਹਿੰਦਾ ਇੱਕ ਇੱਕ ਦੇਣੀ ਆ। ਮੁੰਡਾ ਕੰਮ ਲੱਗਿਆ ਹੋਇਆ ਨਾਲ ਕਰਨ, ਡਾਲੇ ਤੇ ਬੈਠ ਕੇ ਫੋਨ ਲੱਗਿਆ ਸੁਣਨ।
ਨਾਲੇ ਕਹਿੰਦਾ
ਫੈਕਟਰੀ ਦਾ ਵਿਊ, ਅੰਦਰ ਖੜੇ ਆ ਭਰਨ ਲਈ। ਆ ਫੈਕਟਰੀ ਦਾ ਵਿਊ ਆ, ਇੱਕ ਨੰਬਰ ਪਲਾਟ ਆ ਜਿੱਦਣ ਅਸੀਂ ਖੜੇ ਆ, ਦੋ ਨੰਬਰ ਪਲਾਟ, ਇੱਕ ਨੰਬਰ ਪਲਾਟ ਐਮਰਜੈਂਸੀ ਆ। ਤੇ ਗੱਡੀਆਂ ਖੜੀਆਂ ਨੇ ਸਾਹਮਣੇ, ਸ਼ੂਟ ਚੱਲ ਰਹੇ ਆ, ਗੱਡੀਆਂ ਲਾਤੀਆਂ ਸਾਹਮਣੇ ਆਪਾਂ ਨੇ। ਤੇ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਭਰਨ ਨੂੰ। ਲੇਬਰ ਵਾਲੇ ਬੈਠੇ ਆ, ਨਜ਼ਾਰੇ ਲੈ ਰਹੇ ਆ, ਧੁੱਪਾਂ ਸੇਕੀ ਜਾਂਦੇ ਆ। ਚੱਲਦੀ ਆ ਮਰ ਉਹ ਉਹ ਐਵਰੇਜ ਤਾਂ ਸਹੀ ਆ ਰਹੀ ਹੈ ਤੇਰੀ।
ਯਾਰ ਯੂਰੀਆ ਦਾ ਬਿੱਲ ਲੈ ਲੈਂਦਾ ਨਾ।
ਗੱਲਬਾਤ ਚੱਲ ਰਹੀ ਆ ਯੂਰੀਆ ਦੇ ਉੱਤੇ, ਕੀ ਐਵਰੇਜ ਦੇ ਰਹੀ ਆ ਗੱਡੀ ਯੂਰੀਆ।
ਕਰੂੰਗਾ ਬਾਅਦ ਚ ਤੇ ਕਿਲੋਮੀਟਰ ਪਾਏ ਨਾ।
ਬੱਲੀ ਜੀ ਐਵਰੇਜ ਠੀਕ ਆ ਰਹੀ ਆ, ਪੰਜਾਹ ਦੀ ਐਵਰੇਜ ਦੇ ਰਹੀ ਆ ਲੀਟਰ। ਪੰਜਾਹ ਦੀ ਐਵਰੇਜ ਤਾਂ ਬਹੁਤ ਆ, ਮੇਰੇ ਵਾਲੀ ਦੀ ਵੀ ਇੰਨੀ ਆਉਂਦੀ ਆ। ਗੱਡੀਆਂ ਰਹਿ ਗਈਆਂ ਸਾਡੀਆਂ ਦੋ, ਤੇ ਬਾਹਰ ਤੋਂ ਵੀ ਆਉਣ ਲੱਗ ਗਈਆਂ ਗੱਡੀਆਂ। ਇੱਕ ਗੱਡੀ ਹੋਰ ਆ ਗਈ। ਤੇ ਹੁਣ ਰਾਣਾ ਵੀ ਆਣੇ ਵਾਲਾ ਹੋਣਾ। ਰਾਣੇ ਨੂੰ ਪਹਿਲਾਂ ਵੈਲਟੀ ਮਿਲੀ ਨਹੀਂ ਸੀ, ਤੇ ਹੁਣ ਰਾਣਾ ਵੀ ਆਊਗਾ। ਰਾਣਾ ਜੀ ਆ ਗਏ ਨੇ, ਰਾਣਾ ਆ ਗਿਆ ਜੀ, ਛਾ ਗਿਆ। ਰਾਣਾ ਆ ਗਿਆ ਤੇ ਛਾ ਗਿਆ। ਗੱਡੀਆਂ ਲੱਗੀਆਂ ਹੋਈ ਆਪਣੀਆਂ ਲੋਡ ਆਉਣ। ਇੱਧਰ ਮੇਰੇ ਵਾਲੀ ਆ, ਇੱਧਰ ਬੱਲੀ ਵਾਲੀ ਆ, ਤੇ ਇੱਧਰ ਵੀ ਰੌਣਕ ਲੱਗੀ ਵਾਹ ਵਾਹ। ਉਹ ਸਾਹਮਣੇ ਮਹਿਫਲ ਲੱਗੀ ਹੋਈ ਆ ਬੰਦਿਆਂ ਦੀ ਆਪਣਿਆਂ ਦੀ। ਬਾਬੇ ਹੁਣੀ ਬੈਠੇ ਆ, ਨਜ਼ਾਰੇ ਲਈ ਜਾਂਦੇ ਆ, ਜਰਦਾ ਲਾਈ ਜਾਂਦੇ ਆ, ਕੱਢੀ ਜਾਂਦੇ ਆ।
ਅੱਜ ਧੁੱਪਾਂ ਨੇ ਵੀ ਵਧੀਆ ਕੀਤੀ ਹੋਈ ਆ ਧੁੱਪਾਂ ਐਨ, ਫੈਕਟਰੀ ਵੀ ਸਾਫ ਸੁਥਰੀ ਦਿਖ ਰਹੀ ਅੱਜ। ਤੇ ਬੰਦਾ ਸਾਡਾ ਵਿੱਚ ਬੈਠਾ ਤੇ ਗੱਡੀ ਲੋਡ ਚੱਲ ਰਹੀ ਆ, ਲੋਡਿੰਗ ਪੂਰੀ ਐਦਾਂ ਆਉਂਦੀ ਆ ਲੋਡਿੰਗ, ਤੁਸੀਂ ਦੇਖ ਹੀ ਲਈ ਪਿਛਲੀ ਵੀਡੀਓ ਦੇ ਵਿੱਚ। ਤੇ ਉਹ ਸਾਹਮਣੇ ਬਾਰਦਾਨਾ ਪਿਆ ਤੇ ਇੱਧਰ ਫੈਕਟਰੀ ਸਾਫ਼ ਨਹੀਂ ਦਿਖ ਰਹੀ, ਧੁੰਦਲ ਹੋਈ ਹੋਈ ਆ, ਧੁੰਦ ਜੀ ਪਈ ਹੋਈ ਆ ਸੀਮੈਂਟ ਦੀ, ਤਾਂ ਕਰਕੇ ਸਾਫ਼ ਨਹੀਂ ਦਿਖਦੀ। ਤੁਹਾਨੂੰ ਉੱਧਰਲਾ ਵਿਊ ਵੀ ਦਿਖਾਊਂਗਾ ਇੱਕ ਦਿਨ। ਬਾਬਾ ਆ ਗਿਆ ਅੰਦਰ ਗੱਡੀ ਭਰਨ, ਅਸੀਂ ਚੱਲੇ ਆ ਬਾਹਰ।
ਪਤਾ ਨਹੀਂ ਕਿਆ ਗੱਲਾਂ ਕਰਦੇ ਨੇ ਜਾਣਾ ਮੈਂ।
ਆਪਾਂ ਲੱਗੇ ਬਾਹਰ, ਬਿੱਲ ਲੈ ਲਏ ਆਪਾਂ ਨੇ, ਹੁਣ ਆਪਾਂ ਚੱਲੇ ਆਊਟ ਕਰਾਉਣ। ਬਾਬਾ ਜੀ ਦੀ ਜਗ੍ਹਾ ਤੇ ਆਪਾਂ ਨਿਕਲਣ ਲੱਗੇ ਆ ਆਊਟ ਕਰਾ ਕੇ ਗੱਡੀ। ਆ ਆ ਗਈ ਆਪਣੀ ਗੱਡੀ ਇੱਕ ਹੋਰ, ਤੇ ਆ ਚੱਲੀ। ਇਹ ਆਪਣੀ ਦੂਜੀ ਗੱਡੀ ਆ ਗਈ, ਆਪਣੀ ਤੀਜੀ ਗੱਡੀ ਆ ਗਈ। ਗੱਡੀਆਂ ਅੰਦਰ ਹੁਣ ਦੜਾ ਦੜ ਵੜ ਰਹੀਆਂ ਨੇ। ਆਪਾਂ ਚੱਲਦੇ ਆ ਘਰਾਂ ਨੂੰ। ਅੱਜ ਫੈਕਟਰੀ ਨੇ ਵਾਹਵਾ ਲੇਟ ਕਰਤੇ, ਸਾਢੇ ਤਿੰਨ ਹੋ ਗਏ ਹੋਏ ਨੇ। ਘਰ ਜਾਂਦਿਆਂ ਨੂੰ ਪੰਜ ਵਜੇ ਦੇ ਕਰੀਬ ਵੱਜ ਜਾਣੇ ਆ। ਫੈਕਟਰੀ ਹੌਲੀ ਵੀ ਚੱਲ ਰਹੀ ਸੀ ਤੇ ਗੱਡੀਆਂ ਵੀ ਜ਼ਿਆਦੀਆਂ ਸੀ ਅੱਜ। ਹੁਣ ਆਪਾਂ ਘਰ ਚੱਲੇ ਆ, ਚੱਲੀਏ। ਆਪਾਂ ਘਨੌਲੀ ਆ ਗਏ, ਚਾਹ ਪੀਣ ਲਈ ਰੁਕੇ ਸੀ। ਮੈਂ ਚੱਲ ਚਾਹ ਪੀ ਲਈਏ, ਪਹਿਲਾਂ ਵੀ ਚਾਹ ਮਿਲੀ ਨਹੀਂ ਹੈਗੀ ਆਪਾਂ ਨੂੰ। ਫੈਕਟਰੀ ਦੇ ਅੰਦਰ ਤਿੰਨ ਘੰਟੇ ਹੋ ਗਏ ਤੇ ਢਾਬੇ ਤੇ ਪੁੱਜ ਗਏ ਹੋਏ ਆਪਾਂ। ਤੇ ਘਨੌਲੀ ਬੈਰੀਅਲ ਦੇ ਕੋਲ ਢਾਬਾ, ਬੱਲੀ ਵਾਲੀ ਗੱਡੀ ਖੜੀ ਆ। ਬੱਲੀ ਕੋਲ ਜਾ ਕੇ ਹੁਣ ਆਪਾਂ ਪੀਂਦੇ ਆ ਚਾਹ ਅੰਦਰ ਜਾ ਕੇ। ਆਓ ਚੱਲੀਏ। ਆਹ ਦੋ ਗੱਡੀਆਂ ਹੋਰ ਖੜੀਆਂ ਆਪਣੇ ਨਾਲ ਦੀ, ਇਕਤਾਲੀ ਪੈਂਹਠ। ਢਾਬੇ ਤੇ ਗਏ ਆਪਾਂ ਪੁੱਜ। ਇਹ ਜਾਊਂਗਾ ਇੱਥੇ ਹੀ ਖੜਾ ਹੁੰਦਾ।
ਚਾਹ ਚੂਹ ਪੀ ਕੇ ਆਪਾਂ ਪਏ ਤੇ ਤੁਰ। ਉੱਥੇ ਸ਼ੂਟ ਦਾ ਟਾਈਮ ਨਹੀਂ ਲੱਗਿਆ ਥੋੜਾ ਜਿਹਾ ਸ਼ੂਟ ਕਰਨ ਦਾ, ਤੇ ਆਪਾਂ ਹੁਣ ਮਾਲਕਪੁਰ ਪੁੱਜ ਚੱਲੇ। ਤੇ ਇੱਥੇ ਵੀ ਪੁਲ ਦਾ ਕੰਮ ਚੱਲ ਰਿਹਾ, ਜਾਮ ਇੱਥੇ ਵੀ ਕਈ ਵਾਰ ਲੱਗਿਆ ਹੁੰਦਾ। ਅੱਜ ਦਾ ਦੇਖੀਏ ਠੀਕ ਹੈ, ਅੱਜ ਤਾਂ ਅੱਜ ਤਾਂ ਕੁਝ ਨਹੀਂ ਹੈਗਾ। ਪੰਜ ਵਜੇ ਤੋਂ ਬਾਅਦ ਇੱਥੇ ਵੀ ਜਾਮ ਲੱਗ ਜਾਂਦਾ ਪੂਰਾ। ਇਹ ਰੋਡ ਦਾ ਕੰਮ ਚੱਲ ਰਿਹਾ, ਫਲਾਈਓਵਰ ਨਿਕਲਣ ਲੱਗਿਆ ਹੋਇਆ, ਇਸ ਕਰਕੇ ਇੱਥੇ ਜਾਮ ਲੱਗਿਆ ਹੁੰਦਾ। ਆਜੋ ਆਪਾਂ ਅੱਗੇ ਚੱਲਦੇ ਆ, ਹੌਲੀ ਹੌਲੀ ਜਾ ਰਹੇ ਆ ਘਰ ਨੂੰ ਆਪਾਂ ਵੀ। ਆਜੋ। ਇਹ ਹੈਗਾ ਰੋਪੜ ਸ਼ਹਿਰ। ਆਪਾਂ ਹੈਗਾ ਰੋਪੜ ਸ਼ਹਿਰ ਦੇ ਬਾਹਰ ਫਲਾਈਓਵਰ ਦੇ ਉੱਤੇ, ਜਿਹੜਾ ਚੰਡੀਗੜ੍ਹ ਨੂੰ ਜਾਂਦਾ ਸ਼੍ਰੀ ਅਨੰਦਪੁਰ ਸਾਹਿਬ ਤੋਂ, ਨੰਗਲ ਤੋਂ ਹੋ ਕੇ ਦਿੱਲੀ ਜਾ ਕੇ ਮਿਲ ਜਾਂਦਾ। ਰੋਡ ਤਾਂ ਕਹਿੰਦੇ ਖਤਮ ਹੁੰਦੇ ਹੀ ਨਹੀਂ ਹੁੰਦੇ, ਤਾਂ ਨਾਂ ਰੱਖੇ ਹੁੰਦੇ ਆ ਚੰਡੀਗੜ੍ਹ ਵਾਲਾ, ਦਿੱਲੀ ਵਾਲਾ। ਆਪਾਂ ਰੋਪੜ ਸ਼ਹਿਰ ਦੇ ਸਾਈਡ ਤੇ ਆ। ਆਹ ਰੋਪੜ ਸ਼ਹਿਰ ਦੇਖ ਰਹੇ ਆ ਉੱਪਰੋਂ, ਸ਼ਹਿਰ ਬਾਹਲਾ ਉੱਚਾ ਐ, ਟਿੱਬਾ ਦਿਖ ਰਿਹਾ ਸ਼ਹਿਰ ਦਾ, ਨਜ਼ਾਰੇ ਵਾਲਾ ਸ਼ਹਿਰ ਆ ਇਹ ਵੀ। ਕੌਣ ਕੌਣ ਆ ਰੋਪੜ ਤੋਂ ਕਮੈਂਟ ਕਰਕੇ ਦੱਸਿਓ ਜਰੂਰ ਬਾਈ। ਹੁਣ ਆਪਾਂ ਚੱਲਦੇ ਆ ਘਰ ਨੂੰ ਹੌਲੀ ਹੌਲੀ, ਆ ਜਾਓ। ਹੁਣ ਦੱਸੋ ਇਸ ਗੱਡੀ ਵਾਲੇ ਨੂੰ ਕਿਆ ਕਹੀਏ ਬਾਈ, ਇੱਕ ਤਾਂ ਅਚਾਨਕ ਬ੍ਰੇਕਾਂ ਮਾਰਤੀਆਂ, ਨਾ ਕੋਈ ਇੰਡੀਕੇਟਰ ਲਾਇਆ ਨਾ ਕੋਈ ਕੀਤਾ ਬਾਈ। ਪਿੱਛੇ ਵੀ ਕਾਰਾਂ ਪਰ ਪਿੱਛੇ ਚੜੀਆਂ ਹੋਈਆਂ ਨੇ ਯਾਰ। ਜਦ ਕਿਤੇ ਕੱਟਣਾ ਹੁੰਦਾ ਤਾਂ ਪਿੱਛੇ ਤੋਂ ਜ਼ਰੂਰ ਇੰਡੀਕੇਟਰ ਮਾਰ ਦਿਆ ਕਰੋ। ਇੱਥੋਂ ਰੋਂਗ ਸਾਈਡ ਲੈ ਕੇ ਚੱਲੇ ਆ ਇਹ, ਜੇ ਇਹੀ ਅਗਲੇ ਕੱਟ ਤੋਂ ਘੁਮਾ ਲਿਆਉਂਦਾ। ਏਦਾਂ ਦੀ ਗਲਤੀ ਨਾ ਕਰਿਆ ਕਰੋ ਟਰੱਕ ਵਾਲੇ ਵੀਰੋ। ਇੱਕ ਤਾਂ ਪੁਲ ਉਤਰਦੇ ਆ, ਲੋਡ ਗੱਡੀਆਂ ਆਉਂਦੀਆਂ ਨੇ ਤੇ ਉਤਰਦੀ ਸਾਰੇ ਬ੍ਰੇਕ ਮਾਰ ਦਿੰਦੇ ਆ। ਨਾ ਕੋਈ ਬ੍ਰੇਕ ਬੱਤੀ ਆਈ ਆ, ਨਾ ਕੋਈ ਆਇਆ ਯਾਰ, ਨਾ ਕੋਈ ਇੰਡੀਕੇਟਰ ਲਾਇਆ ਹੋਇਆ। ਤਾਂ ਏਦਾਂ ਦੀ ਗਲਤੀ ਨਾ ਕਰਿਆ ਕਰੋ ਬਾਈ ਮੇਰੇ। ਉਹ ਦੇਖੋ ਸਾਹਮਣੇ ਕਿੰਨੀ ਘੈਂਟ ਜੀ ਜਾਂਦੀ ਆ, ਬਾਈ ਨੇ ਵੀ ਸਿਰਾ ਕਰਾਇਆ ਹੋਇਆ ਕਾਰ ਦਾ। ਦੂਰ ਹੋ ਗਈ, ਨਹੀਂ ਜ਼ਰੂਰ ਦਿਖਾਉਂਦਾ ਤੁਹਾਨੂੰ ਮੈਂ। ਆ ਸਾਹਮਣੇ ਟੂਲ ਟੈਕਸ ਦਿਖ ਰਿਹਾ ਇੱਕ, ਇਹ ਹੈਗਾ ਝੱਲੀਆ ਕਲਾ, ਚਮਕੌਰ ਸਾਹਿਬ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ ਟੂਲ ਟੈਕਸ ਆਉਂਦਾ। ਇਹ ਟੂਲ ਟੈਕਸ ਦੀ ਐਕਸਪਾਇਰੀ ਡੇਟ ਸਤੰਬਰ ਮਹੀਨਾ ਦੋ ਹਜ਼ਾਰ ਤੇਈ ਤੱਕ ਸੀ, ਪਰ ਜਦੋਂ ਹੜ੍ਹ ਜੇ ਆਏ ਆ, ਮੀਂਹ ਪਿਆ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ, ਉਹਦੇ ਕਰਕੇ ਰੋਡ ਟੁੱਟ ਗਿਆ, ਨਹਿਰ ਨਹਿਰਾਂ 'ਚ ਪਾੜ ਪੈ ਗਏ ਰੋਡ ਦੇ ਉੱਤੇ, ਉਹ ਰੋਡ ਹੋ ਗਿਆ ਬੰਦ ਦੋ ਤਿੰਨ ਮਹੀਨੇ ਪਹਿਲਾਂ। ਤੇ ਇਹ ਰੋਡ ਰਿਹਾ ਬੰਦ, ਤੇ ਨਾ ਤਾਂ ਰੋਡ ਇਹ ਟੂਲ ਟੈਕਸ ਵਾਲਿਆਂ ਨੇ ਬਣਾਇਆ, ਜਿਹੜੀ ਕੰਪਨੀ ਆ, ਪਤਾ ਨਹੀਂ ਕਿਹੜੀ ਕੰਪਨੀ ਆ, ਕਦੀ ਅਗਲੇ ਚੱਕਰ ਤੁਹਾਨੂੰ ਕੰਪਨੀ ਦਾ ਨਾਮ ਪੜ੍ਹ ਕੇ ਦੱਸਾਂਗੇ। ਨਾ ਤਾਂ ਇਹ ਰੋਡ ਰੋਡ ਫਿਰ ਟੂਲ ਟੈਕਸ ਵਾਲਿਆਂ ਨੇ ਬਣਾਇਆ, ਵਿੱਚ ਪਿੰਡ ਵਾਲਿਆਂ ਨੇ ਹਿੰਮਤ ਕੀਤੀ, ਪਾੜ ਭਰੇ ਮਿੱਟੀ ਪਾ ਕੇ, ਤੇ ਫਿਰ ਪੀ ਡਬਲਿਊ ਡੀ ਵਾਲਿਆਂ ਨੇ ਇਹ ਰੋਡ ਤਿਆਰ ਕੀਤਾ ਦੁਬਾਰਾ। ਇਹਦੀ ਐਕਸਪਾਇਰੀ ਡੇਟ ਖਤਮ ਹੋਈ ਨੂੰ ਵੀ ਟੂਲ ਟੈਕਸ ਦੀ ਨੂੰ ਚਾਰ ਪੰਜ ਮਹੀਨੇ ਹੋ ਗਏ ਹੋਏ ਆ। ਇਹ ਨਾ ਤਾਂ ਆਪਣਾ ਸਮਾਨ ਚੱਕ ਰਹੇ ਆ ਹੁਣ, ਨਾ ਇਹ ਆਪਣੇ ਵਰਕਰ ਚੱਕ ਰਹੇ ਆ। ਵਰਕਰ ਵੀ ਬੈਠੇ ਆ। ਚਲੋ ਟੂਲ ਟੈਕਸ ਤਾਂ ਹਲੇ ਬੰਦ ਚੱਲ ਰਿਹਾ, ਜਿੱਦਾਂ ਜਿੱਦਾਂ ਇਹ ਰੋਡ ਬੰਦ ਹੋਇਆ ਉਹ ਤੋਂ ਬਾਅਦ ਟੂਲ ਟੈਕਸ ਪਿੰਡ ਵਾਲਿਆਂ ਨੇ ਚੱਲਣ ਨਹੀਂ ਦਿੱਤਾ, ਪਰ ਇਹ ਆਪਣਾ ਜ਼ੋਰ ਪੂਰਾ ਲਾ ਰਹੇ ਨੇ। ਜਦੋਂ ਇਹਨਾਂ ਨੇ ਕੰਮੇ ਨਹੀਂ ਕਰਾਇਆ ਕੋਈ, ਤਾਂ ਫਿਰ ਟੂਲ ਟੈਕਸ ਚਲਾਉਣ ਦਾ ਫਰਜ਼ ਤਾਂ ਹੈ ਨਹੀਂ ਇਹਨਾਂ ਦਾ। ਬਾਕੀ ਜੇ ਕੋਈ ਸਮਝਦਾਰ ਹੈਗਾ, ਕੋਈ ਇਹ ਚੀਜ਼ ਦੀ ਨੌਲੇਜ ਰੱਖਦਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਹਾਂ ਚਲਾ ਸਕਦੇ ਆ ਇਹ ਕਿ ਨਹੀਂ ਚਲਾ ਸਕਦੇ। ਆਪਾਂ ਘਰਾਂ ਪੁੱਜ ਗਏ ਸੀ। ਘਰ ਆ ਕੇ ਜਾਂ ਦੇਖਿਆ ਜੱਸੂ ਜ਼ਿਆਦਾ ਬਿਮਾਰ ਸੀ ਅੱਜ। ਆਪਾਂ ਚਮਕੌਰ ਆਏ ਆ ਡਾਕਟਰ ਦੇ ਕੋਲ ਲੈ ਕੇ ਜੱਸੂ ਨੂੰ, ਤੇ ਦਵਾਈ ਲੈਣ ਆਏ ਆ ਆਪਾਂ। ਤੇ ਨਾਲ ਸਰਬਜੀਤ ਵੀ ਬਿਮਾਰ ਹੋ ਗਈ ਸੀ, ਮੈਂ ਚੱਲ ਦੋਹਾਂ ਨੂੰ ਦਵਾਈ ਦਵਾ ਲਿਆਈਏ। ਡਾਕਟਰ ਨੇ ਦਵਾਈ ਦੱਸੀ, ਹੁਣ ਆਪਾਂ ਮੈਡੀਕਲ ਸਟੋਰ ਤੋਂ ਲੈਣ ਚੱਲੇ ਆ। ਦਵਾਈ ਆਪਾਂ ਨੇ ਲੈ ਲਈ ਆ। ਦੇਖੋ ਸਾਡਾ ਜੱਸੂ ਹੋ ਗਿਆ ਬਿਮਾਰ ਅੱਜ। ਹੈ ਕਿੰਨਾ ਕੁ ਹੋ ਗਿਆ ਬੁਖਾਰ ਚੜਿਆ? ਦੁਖਦਾ ਕੁਛ? ਕਿਆ ਦੁਖਦਾ? ਮੂੰਹ ਦੁਖਦਾ? ਲਓ ਜੀ, ਬੁਖਾਰ ਚ ਜੱਸੂ ਦਾ ਮੂੰਹ ਦੁਖਦਾ। ਡਾਕਟਰ ਨੇ ਟੀਕਾ ਤਾਂ ਨਹੀਂ ਲਾਇਆ ਤੇਰੇ? ਹੈ ਕਿੱਥੇ ਲਾਇਆ ਸਾਲੇ ਟੀਕਾ? ਥੋੜਾ ਲਾਇਆ ਉਹਨੇ ਤਾਂ ਬੁਖਾਰ ਚੈੱਕ ਕਰਦਾ ਤਾ, ਉਹ ਥਰਮਾਮੀਟਰ ਨੂੰ ਟੀਕਾ ਹੀ ਦੱਸੀ ਜਾਂਦਾ ਸਾਡੇ ਵਾਲਾ। ਇਹ ਹੈਗਾ ਚਮਕੌਰ ਸਾਹਿਬ ਦਾ ਬਾਜ਼ਾਰ। ਜਦੋਂ ਆਪਾਂ ਕਤਲਗੜ੍ਹ ਗੁਰਦੁਆਰੇ ਸਾਹਿਬ ਤੋਂ ਦਮਦਮਾ ਸਾਹਿਬ ਨੂੰ ਜਾਂਦੇ ਆ, ਇਹ ਉਹ ਰੋਡ ਆ। ਵਧੀਆ ਬਣਾਤਾ ਬਾਹਰ ਤੋਂ, ਹਰੇਕ ਦੁਕਾਨ ਦੇ ਬਾਹਰ ਨਾਮ ਲਿਖੇ ਹੋਏ ਨੇ। ਜਿਹੜੀ ਦੁਕਾਨ ਤੇ ਜਾਣਾ ਆਪਾਂ ਨੇ ਪੁੱਛਣ ਦੀ ਲੋੜ ਨਹੀਂ, ਨਾਮ ਲਿਖਿਆ ਹੁੰਦਾ ਸਾਰਿਆਂ ਦੇ ਮੂਹਰੇ। ਜਿਵੇਂ ਆਪਾਂ ਹਰਮੰਦਰ ਸਾਹਿਬ ਦੇ ਵਿੱਚ। ਆਪਾਂ ਦਵਾਈ ਦਵੂਈ ਦਵਾ ਕੇ ਜੱਸੂ ਨੂੰ ਤੇ ਸਰਬਜੀਤ ਨੂੰ ਆਪਾਂ ਘਰ ਆ ਗਏ ਹੁਣ। ਤੇ ਹੁਣ ਆਪਾਂ ਨੇ ਸਵੇਰੇ ਜਾਣਾ ਗੱਡੀ ਲੈ ਕੇ ਅਲੀਗਰਨ। ਤੇ ਬਾਕੀ ਟਾਈਮ ਲੱਗਿਆ ਬਲੌਗ ਜ਼ਰੂਰ ਕੰਟੀਨਿਊ ਕਰੂੰਗਾ ਹੁਣ, ਤੇ ਬਾਕੀ ਨਹੀਂ ਸਵੇਰੇ ਹੀ ਕੰਟੀਨਿਊ ਕਰੂੰਗਾ ਜਿੱਦਾਂ ਵੀ ਹੋਇਆ। ਤੇ ਆਪਾਂ ਨੇ ਬਲੌਗ ਦੂਜਾ ਦਾ ਪਾਤਾ ਹੋਇਆ, ਤੁਸੀਂ ਵਧੀਆ ਪਿਆਰ ਦੇ ਰਹੇ ਆ, ਐਦਾਂ ਹੀ ਲੱਗੇ ਰਹੋ, ਤੁਹਾਡੇ ਨਾਲ ਮੈਂ ਆ। ਜਿੱਦਾਂ ਤੁਸੀਂ ਸਾਥ ਦੇਈ ਗਏ ਤੇ ਮੈਂ ਵੀ ਵੀਡੀਓ ਰੋਜ਼ ਡੇਲੀ ਪਾਈ ਜਾਵਾਂਗਾ।
ਤੇ ਇੱਕ ਗੱਲ ਹੋਰ, ਤੁਸੀਂ ਮੈਨੂੰ ਇਹ ਦੱਸੋ, ਆਪਾਂ ਵਲੋਗ ਡੇਲੀ ਪਾਇਆ ਕਰੀਏ ਜਾਂ ਇੱਕ ਦਿਨ ਛੱਡ ਕੇ ਪਾਇਆ ਕਰੀਏ? ਮੈਨੂੰ ਇਹ ਜ਼ਰੂਰ ਦੱਸ ਦਿਓ। ਲਓ ਜੀ, ਅਗਲੇ ਦਿਨ ਦੀ ਹੋ ਗਈ ਆਪਣੀ ਸ਼ੁਰੂਆਤ। ਬਾਬਾ ਜੀ ਦਾ ਲੈ ਲਿਆ ਆਪਾਂ ਨੇ ਨਾਮ, ਗੱਡੀ ਕਰ ਲਈ ਆਪਾਂ ਨੇ ਆ ਕੇ ਸਟਾਰਟ, ਤੇ ਹੁਣ ਤੁਰਦੇ ਆਪਾਂ ਪਿੰਡ ਜੋਧਾ ਨੂੰ ਜਾਣਾ ਅੱਜ ਗੱਡੀ ਭਰਨ ਖਾਲੀ ਕਰਨ। ਸਵੇਰ ਦੇ ਪੰਜ ਵੱਜ ਗਏ, ਅੱਜ ਆਪਾਂ ਨੇ ਲੇਟ ਜਾਣਾ ਥੋੜਾ ਜਿਹਾ, ਬਸ ਚੱਕਰ 'ਚ ਅੱਜ ਮੈਂ ਵੀ ਲੇਟ ਹੀ ਉੱਠਿਆ। ਨੋ ਐਂਟਰੀ ਤੋਂ ਬਾਹਰ ਆ ਤੇ ਐਤਵਾਰ ਹੋਣ ਕਰਕੇ ਮੈਂ ਵੀ ਟੈਨਸ਼ਨ ਨਹੀਂ ਲਈ ਫਿਰ ਅੱਜ ਜ਼ਿਆਦਾ। ਚਲੋ ਅੱਜ ਚੱਲੀਏ। ਲਓ ਹਾਲੇ ਰੋਡ ਦੇ ਉੱਤੇ ਆ ਕੇ ਚੜੇ ਹੀ ਸੀ, ਧੁੰਦ ਨੇ ਘੇਰਾ ਪਾ ਲਿਆ ਆਉਂਦੀ ਸਾਰੇ ਅੱਜ। ਇਹ ਤਾਂ ਕਮਾਲ ਹੀ ਕਰਤੀ ਰੱਬ ਨੇ, ਦਿਨ ਦੇ ਵਿੱਚ ਧੁੱਪਾਂ ਕਰੀ ਜਾ ਰਿਹਾ, ਅੱਜ ਧੁੰਦ ਕਫਾਤੀ। ਹੁਣ ਹੌਲੀ ਹੌਲੀ ਜਾਣਾ ਪੈਣਾ। ਉਹ ਸਾਹਮਣੇ ਦਿਖ ਰਿਹਾ ਕੁਛ ਆਉਂਦਾ। ਚਲੋ ਆਜੋ ਚੱਲੀਏ, ਹੌਲੀ ਹੌਲੀ ਚੱਲਦੇ ਆ, ਲੈਵਾਂਗੇ ਕਿਤੇ ਕਿਤੇ ਜਾਂਦੇ ਹੋਏ ਛੋੜ। ਮੌਸਮ ਨੂੰ ਪੈ ਗਿਆ ਫਰਕ ਧੁੰਦ ਜੀ ਨੂੰ। ਪੰਜ ਪੰਜ ਛੇ ਕਿਲੋਮੀਟਰ ਅੱਗੇ ਆਏ ਤੋਂ ਬਾਅਦ ਸਾਫ਼ ਹੋ ਗਿਆ। ਠੰਡ ਵੀ ਹੈਗੀ ਆ ਨਹਿਰ ਕਰਕੇ। ਤੇ ਆਪਾਂ ਜਾ ਰਹੇ ਆ ਹੌਲੀ ਹੌਲੀ। ਪਿੱਛੇ ਬਾਈ ਮੋਟਰਸਾਈਕਲ ਵਾਲਾ ਕੱਦਾ ਲੱਗਿਆ ਹੋਇਆ, ਹੁਣ ਪਾਸ ਭਰਿਆ ਬਾਈ ਨੇ। ਤੇ ਹਲਵਾਈ ਲੱਗਦੇ ਆ ਜਿਹੜੇ ਤਾਂ ਖੁਰਚਣੇ ਵੇਲੇ ਜੇ ਪਾਈ ਫਿਰਦੇ ਆ। ਤੇ ਢਾਬੇ ਉੱਤੇ ਰਾਣੇ ਹੁਣੀ ਖੜੇ ਆ, ਰਾਤ ਦੇ ਕਈ ਜਾਣੇ ਆ, ਉਹਨਾਂ ਨੂੰ ਜਾ ਕੇ ਹਾਲਦੇ ਆ, ਉੱਠ ਖੜੇ ਹੋਣੇ ਆਪੇ ਉਹ ਤਾਂ। ਤੇ ਵਲੋਗ ਆਪਣਾ ਚੱਲ ਰਿਹਾ ਜਿਹੜਾ, ਉਹਦਾ ਪਾਰਟ ਕੰਟੀਨਿਊ ਚੱਲਣਾ ਹੈ। ਅਗਲੇ ਭਾਗ ਵਿੱਚ ਤੁਹਾਨੂੰ ਰਾਣੇ ਉਹਨਾਂ ਨਾਲ ਮਿਲਾਵਾਂਗੇ ਢਾਬੇ ਤੇ ਜਾ ਕੇ। ਇਹ ਭਾਗ ਦਾ ਆਪਾਂ ਨੇ ਇੱਥੇ ਹੀ ਐਂਡ ਐਂਡ ਕਰ ਦੇਣਾ ਕਿਤੇ ਜਾਂਦੇ ਜਾਂਦਿਆਂ ਨੇ। ਤੇ ਅਗਲਾ ਭਾਗ ਜ਼ਰੂਰ ਦੇਖਿਓ, ਢਾਬੇ ਤੇ ਜਾ ਕੇ ਰਾਣੇ ਹੁਣੀ ਮਿਲਾਵਾਂਗੇ, ਨਾਲੇ ਨਵਾਂ ਰੂਟ ਅੱਜ ਤੇ ਨਵੇਂ ਡੀਲਰ ਆ ਤੇ ਨਵੇਂ ਹੀ ਲੇਬਰ ਆ, ਸਾਰਾ ਕੁਝ ਨਵਾਂ ਹੀ ਅੱਜ। ਅੱਜ ਤੁਹਾਨੂੰ ਜੋਧਾ ਪਿੰਡ ਵੀ ਦਿਖਾਵਾਂਗੇ ਜਾ ਕੇ। ਅੱਜ ਚੱਲੀਏ।
ਤੇ ਚੈਨਲ ਤੇ ਜਿਹੜੇ ਨਵੇਂ ਆਏ ਆ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਆ ਕਰੋ। ਤੁਹਾਨੂੰ ਸਾਰੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣਗੀਆਂ। ਵੀਡੀਓ ਤੁਸੀਂ ਬਹੁਤ ਦੇਖਦੇ ਨੇ, ਬਹੁਤ ਜਾਣੇ ਦੇਖ ਰਹੇ ਆ, ਪਰ ਕਈਆਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਸਾਨੂੰ ਪਤਾ ਸਾਡੇ ਟਰੱਕਾਂ ਵਾਲੇ ਵੀਰਾਂ ਨੂੰ ਇੰਨਾ ਹਾਲੇ ਇਹ ਚੀਜ਼ਾਂ ਦਾ ਪਤਾ ਨਹੀਂ ਬਈ ਚੈਨਲ ਸਬਸਕ੍ਰਾਈਬ ਕਿਵੇਂ ਕੀਤਾ ਜਾਂਦਾ। ਜਦੋਂ ਆਪਾਂ ਵੀਡੀਓ ਦੇਖਦੇ ਆ, ਉਹਦੇ ਡਰਾਈਵਰ ਹੱਥ ਥੱਲੇ ਇੱਕ ਡੱਬਾ ਜਿਹਾ ਬਣਿਆ ਹੁੰਦਾ ਕਾਲੇ ਰੰਗ ਦਾ। ਜਿਨ੍ਹਾਂ ਨੇ ਪੰਜਾਬੀ 'ਚ ਕੀਤਾ ਹੋਇਆ ਵਾ ਹੁਣ ਉੱਥੇ ਤਾਂ ਸੱਸੇ ਤੋਂ ਸਟਾਰਟ ਹੁੰਦਾ, ਜਿਨ੍ਹਾਂ ਨੇ ਅੰਗਰੇਜ਼ੀ 'ਚ ਕੀਤਾ ਹੋਇਆ ਉਹ ਸਟਾਰਟ ਹੁੰਦਾ ਇਸ ਤੋਂ, ਘੰਟੀ ਬਣੀ ਹੁੰਦੀ ਆ। ਉਹ ਡੱਬੇ ਨੂੰ ਓਕੇ ਕਰ ਲਿਆ ਕਰੋ ਟੱਚ ਕਰਕੇ, ਤੁਹਾਡਾ ਚੈਨਲ ਸਬਸਕ੍ਰਾਈਬ ਹੋ ਜਾਣਾ। ਤੇ ਘੰਟੀ ਉੱਤੇ ਟੱਚ ਕਰਕੇ ਉੱਪਰ ਵਾਲਾ ਪਹਿਲਾਂ ਹੀ ਆਲ ਦੀ ਨੋਟੀਫਿਕੇਸ਼ਨ ਆਉਂਦੀ ਆ, ਉਹਨੂੰ ਓਕੇ ਕਰ ਦਿਓ। ਚੈਨਲ ਸਬਸਕ੍ਰਾਈਬ ਅਤੇ ਆਲ ਦੀ ਨੋਟੀਫਿਕੇਸ਼ਨ ਔਨ ਹੋ ਜਾਣੀ ਆ, ਤੁਹਾਨੂੰ ਸਾਰਾ ਕੁਝ ਮਿਲਦਾ ਰਹੂਗਾ ਵੀਡੀਓ ਤੋਂ। ਜਿੰਨੀਆਂ video short, full video, vlog ਪੈਂਦੇ ਆ, ਕੁਝ ਵੀ ਨੋਟੀਫਿਕੇਸ਼ਨ ਆ ਤੁਹਾਡੇ ਕੋਲ ਪੁੱਜ ਜੇ ਕਰੂੰਗੀ। ਤੇ ਵੀਡੀਓ ਨੂੰ ਪਿਆਰ ਦੇਣ ਲਈ ਧੰਨਵਾਦ। ਆ ਜਾਓ ਹੁਣ ਚੱਲਦੇ ਆਪਾਂ ਢਾਬੇ ਤੇ ਨੂੰ। ਢਾਬੇ ਤੇ ਜਾ ਕੇ ਦੇਖਦੇ ਆ ਕੀ ਕੀ ਆਂਦਾ, ਕੀ ਕਰ ਰਹੇ ਆ ਉਹ। ਹਨੇਰਾ ਹੋਇਆ ਹੋਇਆ, ਉੱਠ ਖੜੇ ਹੋਣੇ ਆ ਹੁਣ ਤਾਂ ਉਹ। ਅੱਜ ਚੱਲੀਏ।